Shiromani Akali Dal Waris Punjab ਦੇ ਮੁਖੀ bhai amritpal singh ਨੂੰ ਲੈ ਕੇ ਆਈ ਵੱਡੀ ਖਬਰ। bhai amritpal singh ਹੋਣਗੇ ਰਿਹਾ। bhai amritpal singh ਨੂੰ ਸੈਸ਼ਨ ਦੇ ਵਿੱਚ ਹਿੱਸਾ ਲੈਣ ਲਈ ਮਿਲੇਗੀ ਛੋਟ। bhai amritpal singh ਹੁਣ ਸੰਸਦ ਦੇ ਵਿੱਚ ਲੈਣਗੇ ਹਿੱਸਾ। high court ਨੇ ਦਿੱਤਾ ਵੱਡਾ ਫੈਸਲਾ, ਜਿਸ ਨੂੰ ਲੈ ਕੇ ਅੰਮ੍ਰਿਤਪਾਲ ਦੇ ਸਾਰੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਏ। ਸੋ bhai amritpal singh ਜੋ punjab ਦਾ ਯੋਧਾ ਹੈ, ਉਹਨਾਂ ਨੂੰ ਜਿਹੜਾ ਵੱਡੀ ਰਾਹਤ ਮਿਲੀ ਏ। ਤੁਸੀਂ ਜੁੜਿਓ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜੋ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ bhai amritpal singh ਦੇ ਸਮਰਥਕਾਂ ਦੇ ਵਿੱਚ ਜਿਹੜਾ ਵੱਡੀ ਖੁਸ਼ੀ ਦੀ ਲਹਿਰ ਆ ਸਕੇ ਔਰ amritpal singh ਜਿਨ੍ਹਾਂ ਨੂੰ punjab ਦਾ ਅਗਲਾ ਮੁੱਖ ਮੰਤਰੀ ਦੇ ਰੂਪ ਵਿੱਚ ਦੇਖਿਆ ਜਾ ਰਿਹਾ ਹੈ, ਮਾਝੇ ਔਰ ਦੁਆਬੇ ਦੇ ਵਿੱਚ, ਮਾਲਵੇ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਵਿੱਚ ਉਤਸ਼ਾਹ ਹੈ, ਜੋ bhai amritpal singh ਦੀ ਪਾਰਟੀ ਦੇ ਨਾਲ ਜੁੜਦੇ ਜਾ ਰਹੇ ਨੇ। bhai amritpal singh ਦੀ ਪਾਰਟੀ ਲਈ ਲੋਕਾਂ ਦੇ ਵੱਲੋਂ ਜਿਸ ਤਰ੍ਹਾਂ ਮੈਂਬਰਸ਼ਿਪ ਨੂੰ ਲੈ ਕੇ ਲਗਾਤਾਰ ਵੱਧਦੀ ਜਾ ਰਹੀ ਹੈ bhai amritpal singh ਦੀ ਪਾਰਟੀ, ਸੋ ਉਸ ਲਈ bhai amritpal singh ਨੂੰ ਅੱਜ ਵੱਡੀ ਰਾਹਤ ਮਿਲੀ ਹੈ, ਜੋ ਕਿ high court ਦੇ ਵਿੱਚ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਸੀ ਸੈਸ਼ਨ ਦੇ ਵਿੱਚ ਹਿੱਸਾ ਲੈਣ ਲਈ। ਸੋ ਅੱਜ ਉਸ ਦੇ ਉੱਪਰ ਜੋ ਉਹਨਾਂ ਨੂੰ ਵੱਡੀ ਰਾਹਤ ਮਿਲੀ ਹੈ। bhai amritpal singh ਜਿਹੜੇ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਚੁਣੇ ਗਏ, ਉਹਨਾਂ ਨੇ punjab ਹਰਿਆਣਾ high court ਦੇ ਵਿੱਚ ਜੋ ਇੱਕ ਪਟੀਸ਼ਨ ਦਾਇਰ ਕੀਤੀ, ਉਸ ਪਟੀਸ਼ਨ ਦੇ ਉੱਪਰ ਜੋ ਵੱਡਾ ਫੈਸਲਾ ਆਇਆ ਹੈ, ਕੇਂਦਰ ਸਰਕਾਰ ਨੇ amritpal singh ਦੇ ਮਾਮਲੇ ਵਿੱਚ high court ਨੂੰ ਜਾਣਕਾਰੀ ਦਿੱਤੀ ਸੀ ਕਿ bhai amritpal singh ਲੰਬਾ ਸਮਾਂ ਗੈਰ ਹਾਜ਼ਰ ਰਹਿਣ ਕਾਰਨ ਉਹਨਾਂ ਦੀ ਸੀਟ ਨੂੰ ਖਤਰਾ ਹੈ, ਉਹਨਾਂ ਦੀ ਸੀਟ ਰੱਦ ਹੋ ਸਕਦੀ ਹੈ। ਜਿਸ ਤੋਂ ਬਾਅਦ high court ਨੇ ਉਹਨਾਂ ਦੇ ਬਾਰੇ ਜੋ ਪੂਰੀ ਜਾਣਕਾਰੀ ਲਈ, ਸੋ ਲੋਕ ਸਭਾ ਸਪੀਕਰ ਜਿਨ੍ਹਾਂ ਨੇ bhai amritpal singh ਦੇ ਵੱਲੋਂ ਕਿੰਨੇ ਦਿਨ ਗੈਰ ਹਾਜ਼ਰ ਰਹਿ ਗਏ ਨੇ, ਉਹਨਾਂ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ। bhai amritpal singh ਜੋ ਕਿ ਦੋ ਹਜ਼ਾਰ ਚੌਵੀ ਤੋਂ ਲੈ ਕੇ ਉਹਨਾਂ ਨੇ ਛਿਆਲੀ ਦਿਨ ਤੱਕ ਗੈਰ ਹਾਜ਼ਰ ਰਹੇ ਨੇ ਸੰਸਦ ਦੇ ਵਿੱਚ। ਸੋ ਛਿਆਲੀ ਦਿਨ ਗੈਰ ਹਾਜ਼ਰ ਰਹਿਣ ਤੋਂ ਬਾਅਦ ਹੁਣ ਉਹਨਾਂ ਨੂੰ amritpal singh ਨੂੰ ਜਿਹੜੀ ਰਾਹਤ ਮਿਲੀ ਹੈ, ਕਿਉਂਕਿ ਲਗਾਤਾਰ ਜੇ ਸੱਠ ਦਿਨ ਗੈਰ ਹਾਜ਼ਰ ਹੁੰਦੇ ਤਾਂ ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਸੀ। ਸੋ ਇਸ ਨੂੰ ਲੈ ਕੇ ਜੋ amritpal singh ਹੁਣ ਉਹ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਆਪਣੇ ਹਲਕੇ ਦੇ ਲੋਕਾਂ ਲਈ, ਆਪਣੇ ਜਿਹੜੇ ਪਾਰਟੀ ਲਈ ਤੇ ਆਪਣੇ punjab ਦੇ ਲੋਕਾਂ ਲਈ ਬਹੁਤ ਵੱਡੀ ਜਿਹੜੀ ਆਸ ਬਣ ਕੇ ਆਏ ਨੇ। ਉਹਨਾਂ ਨੇ ਸੰਸਦ ਦੇ ਵਿੱਚ punjab ਦੀ ਔਰ ਲੋਕਾਂ ਦੀ ਆਵਾਜ਼ ਚੁੱਕਣ ਵਾਸਤੇ ਜਿਹੜਾ ਨੂੰ ਵੱਡਾ ਇੱਕ ਜ਼ਿੰਮੇਵਾਰੀ ਦਿੱਤੀ ਹੈ, ਖਡੂਰ ਸਾਹਿਬ ਦੇ ਲੋਕਾਂ ਨੇ ਬਹੁਤ ਵੱਡੇ ਫਰਕ ਨਾਲ ਜਿਤਾ ਕੇ ਭੇਜਿਆ ਹੈ। ਸੋ ਲੋਕਾਂ ਵਿੱਚ ਆਸ ਦੀ ਕਿਰਨ ਜਾਗੀ ਕਿ ਉਹਨਾਂ ਦੇ ਹਲਕੇ ਲਈ ਜੋ ਬਹੁਤ ਲੰਬੇ ਸਮੇਂ ਤੋਂ ਮੰਗਾਂ ਨੇ, ਉਹਨਾਂ ਨੂੰ ਸੰਸਦ ਵਿੱਚ ਚੁੱਕਣਗੇ ਔਰ ਉਹਨਾਂ ਦੇ ਹਲਕੇ ਦੇ ਕੰਮ ਹੋਣਗੇ। ਸੋ bhai amritpal singh ਨੂੰ ਲੈ ਕੇ ਵੱਡੀ ਰਾਹਤ ਦਿੱਤੀ ਹੈ high court ਨੇ, ਜੋ ਸੁਣਵਾਈ ਕਰਨੀ ਹੈ, ਜੋ ਕਿ ਅਗਲੇ ਹਫਤੇ ਤੱਕ ਇਹ ਸੁਣਵਾਈ ਮੁਲਤਵੀ ਕਰ ਦਿੱਤੀ ਗਈ ਸੀ, ਹੁਣ ਉਸ ਅਗਲੇ ਹਫਤੇ ਸੁਣਵਾਈ ਹੋਵੇਗੀ। ਸੋ ਦੱਸਦੀ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਨੂੰ ਜਿਹੜਾ high court ਵਿੱਚ ਪਟੀਸ਼ਨ ਦਾਇਰ ਕੀਤੀ ਸੀ, ਇਸ ਪਟੀਸ਼ਨ ਵਿੱਚ high court ਤੋਂ ਮੰਗ ਕੀਤੀ ਸੀ ਕਿ ਲੋਕ ਸਭਾ ਸੈਸ਼ਨ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਸੋ ਪਟੀਸ਼ਨ ਵਿੱਚ ਆਖਿਆ ਗਿਆ ਕਿ ਜੇਕਰ ਉਹ ਸੱਠ ਦਿਨ ਲਗਾਤਾਰ ਲੋਕ ਸਭਾ ਸੈਸ਼ਨ ਵਿੱਚ ਹਾਜ਼ਰ ਨਹੀਂ ਹੁੰਦੇ ਤਾਂ ਉਹਨਾਂ ਦੀ ਲੋਕ ਸਭਾ ਸੀਟ ਰੱਦ ਸਮਝੀ ਜਾਵੇਗੀ, ਜਿਸ ਨੂੰ ਲੈ ਕੇ high court ਨੇ ਉਹਨਾਂ ਨੂੰ ਵੱਡੀ ਰਾਹਤ ਦਿੱਤੀ ਹੈ।